ਠੀਕ ਹੈ, ਬਸ ਫਿਕਰ ਲੱਗਿਆ ਹੋਇਆ ਮੈਨੂੰ। ਨਾਲ ਹੀ ਤੁਰ ਪਈ। ਆਏ ਨਹੀਂ ਕਿਹਾ ਵੀ ਮੈਂ ਨਹੀਂ ਜਾਣਾ, ਉਹ ਤਾਂ ਜਾਣ ਨੂੰ ਤਿਆਰ ਹੀ ਸੀ।
ਮਾਂ।
ਹਾਂ।
ਕੀ ਹੋ ਗਿਆ?
ਕੀ ਹੋਣਾ ਸੀ, ਉਸ ਦੀ ਗੱਲ ਕਰੀ ਜਾਂਦੀ ਆ। ਮੈਂ ਕਿਹਾ ਦੇਖ ਲੈ, ਨਾਲ ਬਾਗੀ।
ਮਾਂ, ਹੁਣ ਕੀ ਹੋ ਸਕਦਾ? ਮੈਨੂੰ ਤਾਂ ਨੀ ਲੱਗਦਾ ਵੀਰ ਆਪਣੇ ਕੋਲ ਆਊਗਾ।
ਆਉਣ ਵਾਲਾ ਛੱਡਿਆ ਹੀ ਨਹੀਂ ਉਹਨੇ, ਇਹੋ ਜਿਹੀਆਂ ਲੁੱਤੀਆਂ ਲਾਈਆਂ।
ਤੈਨੂੰ ਵੀ ਪਤਾ, ਵੀਰੇ ਨੇ ਆਪਦੀ ਅੱਖੀ ਦੇਖ ਲਿਆ, ਆਪਾਂ ਉਹਨੂੰ ਸਾਹਮਣੇ ਘਰੋਂ ਕੱਢੀ ਜਾਂਦੇ ਸੀਗੇ।
ਨਹੀਂ, ਮੈਨੂੰ ਕੀ ਪਤਾ ਸੀ ਵੀ ਉਹ ਉੱਤੇ ਹੀ ਆ ਜਾਊਗਾ।
ਉਹ ਵੀ ਨਾ ਮਾੜੀ ਮਾੜੀ ਗੱਲ ਤਾਂ ਐਂ ਕਰਨ ਲੱਗ ਜਾਂਦੀ ਸੀ, ਤੇ ਮੈਂ ਕਰਨ ਦੀ ਕੀ ਲੋੜ ਸੀਗਾ? ਹੁਣ ਸਾਰਾ ਕੰਮ ਕਰ ਲਿਆ, ਚੰਗਾ ਭਲਾ ਕੰਮ ਕਰਦੇ ਸੀ, ਬੈਠੇ ਰੋਟੀਆਂ ਮਿਲਦੀਆਂ ਸੀਗੀਆਂ।
ਤੇ ਜਦੋਂ ਪੁੱਠੀਆਂ ਸਿੱਧੀਆਂ ਬਹਿਬਤਾਂ ਜਿਹੀਆਂ ਕਰਦੇ ਸੀ, ਉਦੋਂ ਗੁੱਸਾ ਆਉਂਦਾ ਸੀ ਮੈਨੂੰ ਤਾਂ।
ਗੁੱਸਾ ਆਉਂਦਾ ਸੀਗਾ। ਹੁਣ ਕਰਾਂਗੇ ਕੀ? ਕਿਵੇਂ ਬੁਲਾਵਾਂਗੇ ਵੀਰੇ ਨੂੰ ਘਰੇ? ਵੀਰੇ ਨੂੰ ਤਾਂ ਮੈਂ ਪੰਜਾਹ ਫੋਨ ਕਰਤੇ, ਇੱਕ ਵੀ ਫੋਨ ਨੀ ਚੱਕਿਆ ਮੇਰਾ ਤਾਂ।
ਹਾਂ। ਚੱਕਿਆ ਨੀ ਤੂੰ?
ਨਾ।
ਮੈਂ ਤੇਰੇ ਨਾਲ ਹੀ ਗੱਲ ਕਰ ਲਾਂਦਾ, ਚੱਲ ਮੇਰੇ ਨਾਲ ਨਹੀਂ ਕਰਨੀ ਸੀ ਤਾਂ ਕੋਈ ਗੱਲ।
ਹਾਂ, ਮੈਂ ਵੀ ਤੇਰੇ ਨਾਲ ਹੀ ਸੀ ਉਹਨੂੰ ਘਰੋਂ ਕੱਢਣ 'ਚ, ਮੇਰੇ ਨਾਲ ਕਰ ਲਾਂਦਾ ਗੱਲ।
ਫਿਰ ਹੁਣ ਇਹਦਾ ਮਤਲਬ ਉਹ ਸਾਰੀ ਉਮਰ ਨਹੀਂ ਵੜਦਾ ਇੱਥੇ?
ਮੈਨੂੰ ਤਾਂ ਹੁਣ ਐਂ ਲੱਗਦਾ ਮੰਮੀ।
ਹੁਣ ਕੀ ਕਰੀਏ ਫਿਰ? ਕੋਈ ਦੱਸ ਸਕੀਮ।
ਮੈਂ ਤਾਂ ਇਹ ਕਹਿੰਦੀ ਸੀ ਕਿ ਭੂਆ ਨੂੰ ਫੋਨ ਕਰ, ਭੂਆ ਨੂੰ ਤਾਂ ਹਰ ਗੱਲ ਮੰਨਦਾ ਨਾ ਵੀਰਾ, ਜਿਵੇਂ ਭੂਆ ਕਹਿੰਦੀ ਉਵੇਂ ਹੀ ਕਰਦਾ ਵੀਰਾ।
ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ। ਤੇ ਭੂਆ ਨੂੰ ਫੋਨ ਕਰਕੇ ਬੁਲਾ ਲੈਣੀ ਆ ਫਿਰ।
ਹਾਂ, ਭੂਆ ਨੂੰ ਗੱਲ ਦੱਸਦੀ ਤੇ ਭੂਆ ਇੱਥੇ ਆ ਜੂ।
ਹੈਂ?
ਭੂਆ ਬਾਕੀ ਭੂਆ ਕੀ ਭੂਆ ਤੇ ਗੱਲ ਛੱਡ ਦੇ, ਜੇ ਭੂਆ ਨੇ ਕਰਨਾ ਆਪਾਂ ਤਾਂ ਉਹੀ ਕਰਾਂਗੇ।
ਕਿਤੇ ਐ ਨਾ ਹੋਵੇ ਨਾ ਉਹ ਸਾਰੀ ਗੱਲ ਦੱਸ ਦੇ ਵੀ ਭਾਈ ਇਹਨੂੰ ਘਰੋਂ ਕੱਢਦੀਆਂ ਸੀ, ਐਂ ਕਰਦੀਆਂ ਸੀ, ਹੈਂ, ਤੇ ਭੂਆ ਵੀ ਆਪਣੇ ਬਰਖਲਾਫ ਹੋ ਜੇ।
ਤੇ ਹੁਣ ਮੈਂ ਦੇਖੀ ਜਾਊ, ਹੁਣ ਗੱਲ ਤਾਂ ਕਰਨੀ ਪਊ ਕਿਸੇ ਨਾ ਕਿਸੇ ਨਾਲ, ਵੀਰੇ ਨੇ ਤਾਂ ਘਰੇ ਹੀ ਹੋਣਾ ਹੀ ਆ।
ਚੱਲ ਫਿਰ ਮੈਂ ਫੋਨ ਕਰਕੇ ਦੇਖ ਲੈਣੀ ਤੇ ਭੂਆ ਨੂੰ।
ਹਾਂ, ਇੱਕ ਵਾਰ ਕਰਕੇ ਤਾਂ ਦੇਖ।
ਹੈਂ? ਚੰਗਾ।
ਠੀਕ ਆ, ਫਿਰ ਮੈਨੂੰ ਦੱਸੀ ਕੀ ਕਹਿੰਦੀ ਹੈ ਭੂਆ।
ਚੰਗਾ, ਫੋਨ ਲਿਆ ਕੇ ਦੇ ਫਿਰ ਮੈਨੂੰ।
ਮੈਂ ਨਾ ਗੱਲਾਂ ਅੰਦਰ ਹੀ ਕਰ ਲਾ ਜਾ ਕੇ ਗੱਲ।
ਉਹ ਚੰਗਾ, ਕਰ ਲਾਂਗੇ। ਕੀ ਹੈ, ਫਿਕਰਾਂ ਚ ਪਾਤਾ, ਚੰਗਾ ਭਲਾ ਧੰਦੇ ਕਰੀ ਜਾਂਦੀ ਸੀ।
ਮੈਂ ਤਾਂ ਆਪ ਟੈਨਸ਼ਨ ਹੋਈ ਪਈ ਜਦੋਂ ਦੇ ਗਏ ਆ, ਹੁਣ ਪਤਾ ਨਹੀਂ ਕੀ ਹੋਊਗਾ।
ਹਮ, ਹਾਂ।
ਬਸ ਮੈਂ ਤਾਂ ਐਂ ਆ, ਭੂਆ ਗੱਲ ਮੰਨ ਲੈ, ਭੂਆ ਇੱਥੇ ਆ ਜੇ।
ਹੈ ਮਹਿੰਦਰ?
ਹਾਂਜੀ ਮੰਮੀ।
ਮੈਨੂੰ ਆਏਂ ਜੇ ਪਤਾ ਨਹੀਂ ਕਾਹਤੋਂ ਲੱਗੀ ਜਾਂਦਾ ਵੀ ਕਿ ਤੁਹਾਡੇ ਘਰੇ ਕੋਈ ਗੱਲ ਹੈਗੀ, ਵੀ ਤੁਸੀਂ ਅੱਗੇ ਤਾਂ ਇੱਕ ਦਿਨ ਲਾਉਂਦੇ ਮੁੜ ਜਾਂਦੇ ਤੇ ਹੁਣ ਤੁਸੀਂ ਜਾਣ ਦਾ ਨਾਂ ਜਾਣੀ ਲੈਤਾ। ਕਿ ਕੋਈ ਮੰਮੀ ਬੋਲਦੀ ਹੈ ਤੇਰੀ?
ਨਹੀਂ ਨਹੀਂ ਮੰਮੀ, ਐਸੀ ਤਾਂ ਕੋਈ ਗੱਲ ਨਹੀਂ ਹੈਗੀ। ਲੈ ਅਸੀਂ ਆ ਨਹੀਂ ਸਕਦੇ? ਜੇ ਚੱਲ ਤੂੰ ਕਹਿੰਦੀ ਫਿਰ ਅਸੀਂ ਵਗ ਜੰਨੇ ਹਾਂ।
ਨਹੀਂ, ਜਾਣ ਨੂੰ ਤਾਂ ਨਹੀਂ ਮੈਂ ਕਹਿੰਦੀ ਪੁੱਤ, ਪਰ ਤੁਹਾਡੇ ਚਿਹਰੇ ਤੋਂ ਹੀ ਮੈਨੂੰ ਐਂ ਲੱਗਦਾ ਵੀ ਤੁਸੀਂ ਖੁਸ਼ ਤਾਂ ਹੈ ਨਹੀਂਗੇ।
ਉਹ ਨਹੀਂ ਮੰਮੀ, ਪਤਾ ਕੀ ਗੱਲ, ਇੱਕ ਤਾਂ ਮੈਂ ਤਾਂ ਹੋਈ ਪਈ ਥੋੜੀ ਜਿਹੀ ਬਿਮਾਰ, ਉਹ ਹੁਣ ਆਇਆ ਫਿਰ ਵੀ ਇੰਨਾ ਸਫ਼ਰ ਕਰਕੇ ਆਇਆ ਤਾਂ ਥੱਕੇ ਪਏ ਆ ਤਾਂ ਲੱਗਦਾ। ਉਹ ਬਾਕੀ ਆਇਆ, ਉਹ ਕਹਿੰਦੇ ਸੀ ਨਾ ਪਹਿਲਾਂ ਮੰਮੀ ਹੁਣ ਨੂੰ ਮਿਲ ਕੇ ਆਉਣੇ ਆਪਾਂ, ਵੀ ਮੁੜ ਕੇ ਮੇਰੇ ਤੋਂ ਜਾਇਆ ਨਹੀਂ ਜਾਣਾ, ਤਾਂ ਅਸੀਂ ਫਿਰ ਇੱਧਰ ਆ ਗਏ ਪਹਿਲਾਂ।
ਅੱਛਾ, ਤੇ ਕਹਿ ਕਿ ਦਿਨ ਹੋ ਗਏ ਸੀ ਇਹਨੂੰ ਆਏ ਨੂੰ ਲਾਡੀ ਨੂੰ?
ਬਸ ਕੱਲ ਹੀ ਆਏ ਸੀ ਮੰਮੀ, ਫਿਰ ਕੱਲ ਹੀ ਅਸੀਂ ਇੱਧਰ ਆ ਗਏ।
ਅੱਛਾ, ਫਿਰ ਤੇਰੀ ਸੱਸ ਨੇ ਆਏ ਨਹੀਂ ਕਿਹਾ ਵੀ ਇੱਕ ਅੱਧਾ ਦਿਨ ਠਹਿਰ ਕੇ ਜਾ ਵੜਿਓ?
ਨਹੀਂ, ਮੰਮੀ ਤਾਂ ਕੁਝ ਵੀ ਨਹੀਂ ਕਿਹਾ ਮੈਨੂੰ। ਮੰਮੀ ਕਹਿੰਦੀ ਚੱਲ ਜਿਵੇਂ ਤੁਹਾਨੂੰ ਲੱਗਦਾ ਸਹੀ ਤੁਸੀਂ ਉਵੇਂ ਕਰ ਲਓ ਕਹਿੰਦੀ।
ਅੱਛਾ, ਮੈਂ ਆਹੀ ਸੋਚਦੀ ਸੀ, ਮੈਂ ਕਿਹਾ ਅੱਗੇ ਤਾਂ ਤੈਨੂੰ ਜਦੋਂ ਲਾਡੀ ਵਗ ਜਾਂਦਾ ਸੀ ਉਦੋਂ ਵੀ ਨੀ ਕਦੇ ਮਿਲਣ ਆਉਣ ਦਿੰਦੀ ਸੀ।
ਹਾਂ।
ਮੈਂ ਕਿਹਾ ਹੁਣ ਕਿਵੇਂ ਫਿਰ ਆ ਗਏ ਤੁਸੀਂ ਤੇ ਭੇਜਤਾ, ਤਾਂ ਕਰਕੇ ਮੈਨੂੰ ਆਏ ਫਿਕਰ ਜਿਹਾ ਲੱਗਿਆ ਪਿਆ ਸੀ।
ਉਹ ਨਹੀਂ ਮੰਮੀ, ਲਾਡੀ ਨੇ ਕਹਿਤਾ ਮੰਮੀ ਨੂੰ, ਕਹਿੰਦਾ ਵੀ ਫਿਰ ਮੁੜ ਕੇ ਮੈਂ ਛੁੱਟੀਆਂ ਨੂੰ ਘੱਟ ਆਏ ਨੇ ਇਸ ਵਾਰ, ਕਹਿੰਦਾ ਵੀ ਇੱਕ ਵਾਰੀ ਚੱਲ ਮੈਂ ਉੱਧਰ ਜਾਇਆ ਆਉਣਾ, ਇੱਕ ਦੋ ਦਿਨ ਲਾਇਆ ਆਉਣਾ, ਵੀ ਮੁੜ ਕੇ ਮੈਂ ਇੱਧਰ ਤੁਹਾਡੇ ਕੋਲ ਹੀ ਆ।
ਹਮ, ਹਾਂ।
ਮੰਮੀ ਕਹਿੰਦੀ ਚੱਲ ਜਿਵੇਂ ਤੈਨੂੰ ਠੀਕ ਲੱਗਦਾ ਭਾਈ ਉਵੇਂ ਤੂੰ ਕਰ ਲੈ।
ਚੱਲ ਇਹ ਤਾਂ ਚੰਗੀ ਗੱਲ ਆ ਪੁੱਤ, ਜਦੋਂ ਪਹਿਲਾਂ ਆਇਆ ਸੀ ਉਦੋਂ ਵੇਖ ਲੈ ਵੀ ਦੋ ਮਹੀਨਿਆਂ ਦੀ ਛੁੱਟੀ ਆਇਆ ਸੀ ਤੇ ਮਹੀਨੇ ਤੋਂ ਹੀ ਜਾਣਾ ਪੈ ਗਿਆ, ਤੇ ਉਦੋਂ ਅਸੀਂ ਦੇਖ ਭੱਜ ਨੱਠ ਕਰਕੇ ਮਿਲ ਕੇ ਆਏ ਸੀ।
ਤੇ ਉਹੀ ਤਾਂ ਗੱਲ ਆ।
ਤੇ ਚੱਲ ਮੈਂ ਆਈ ਪੁੱਛਦੀ ਆ ਵੀ ਹਜੇ ਤਾਂ ਰਹੂਗਾ ਨਾ ਹੁਣ?
ਹਾਂ, ਅਸੀਂ ਇੱਕ ਦੋ ਦਿਨ ਤਾਂ ਲਾਵਾਂਗੇ ਮੰਮੀ ਇੱਥੇ।
ਚੱਲ ਠੀਕ ਹੈ। ਉਦੋਂ ਵੀ ਪੁੱਤ ਸਮਾਨ ਸਮੂਨ ਲਿਆਂਦਾ ਪਿਆ ਮੇਰਾ ਤਾਂ ਆਉਂਦਾ, ਤੇ ਦੋ ਸਿਰ ਘਿਓ ਰਲਾ ਲਾਂਗੀ ਹੁਣ ਇਹਦੇ ਵਾਸਤੇ।
ਹਾਂ ਮੰਮੀ, ਐਂ ਕਰ ਲਾਂਗੇ, ਸਹੀ ਗੱਲ।
ਚੰਗਾ।
ਹਾਂ, ਪਿਛਲੀ ਵਾਰ ਵੀ ਤੁਸੀਂ ਲਾ ਕੇ ਦੇਣਾ ਸੀ ਉਦੋਂ ਵੀ ਰਹਿ ਗਿਆ, ਇਸ ਵਾਰ ਆਪਾਂ ਲਾ ਲਾਂਗੇ, ਮੈਂ ਤੇਰੇ ਕੋਲ ਆ।
ਹੋਰ ਪੁੱਤ, ਨਾਲੇ ਤੂੰ ਜੇ ਸਮਾਨ ਬਾਹਲਾ ਤੇ ਪਿਆ ਰਿਹਾ ਤਾਂ ਖਰਾਬ ਹੋ ਜੂ, ਫਿਰ ਹੌਂਕਣੀ ਵੜ ਜਾਂਦੀ ਹੈ ਸਮਾਨ ਚ।
ਹਾਂ, ਨਾਲੇ ਮੈਂ ਐਂ ਕਹਿੰਦੀ ਸੀ, ਮਾੜੇ ਜਿਹੇ ਵੀਰੇ ਨੂੰ ਕਹਿ ਵੀ ਨਾ ਇਹਨਾਂ ਨੂੰ ਬਾਹਰ ਅੰਦਰ ਲੈ ਜਾਣ, ਹੁਣ ਘਰੇ ਬੈਠੇ ਫਿਰ ਇਹ ਬੋਰ ਜੇ ਨਾ ਹੋਈ ਜਾਣ।
ਠੀਕ ਹੈ ਨਾ? ਕੋਈ ਨੀ, ਮੈਂ ਕਹਿ ਦੂੰਗੀ, ਜਾ ਆਉਣਗੇ ਅੱਡੇ ਉੱਡੇ ਤੱਕ।
ਹਾਂ ਹਾਂ, ਵੀ ਬਾਹਰ ਅੰਦਰ ਜਾਇਆ ਕੋਈ ਖਾ ਪੀ ਆਉਣਗੇ ਬਾਹਰ ਉਹਨਾਂ ਨੇ।
ਠੀਕ ਹੈ ਨਾ? ਆਹੋ।
ਤੇ ਆਪਾਂ ਨੇ ਘਰੇ ਆਪਦਾ ਨਾਲ ਤਾਂ ਸਫਾਈ ਸਫੂਈ ਕਰ ਲੈਣੀ ਆ ਘਰ ਦੀ, ਹੁਣ ਮੈਂ ਆਈ ਹੋਈ ਆ ਹਨਾ, ਤੇ ਨਾਲੇ ਕਹਿੰਦੇ ਆਪਾਂ ਵੀ ਹਾਂ ਘਿਓ ਲਾ ਲਾਂਗੇ।
ਕੋਈ ਨਾ, ਤੇ ਨਾਲੇ ਤੂੰ ਨਾ ਐ ਕਰੀ, ਲੀੜਾ ਕੱਪੜਾ ਲਿਆਵਾਂਗੇ ਆਪਾਂ ਹੁਣ ਗਰਮੀ ਵਾਲਾ, ਸੂਟ ਸ਼ਰਟ ਲਿਆਈ ਆਪਦੇ, ਹਨਾ?
ਹਾਂ, ਐਂ ਕਰ ਲਾਂਗੇ। ਹਾਂ ਵੀ ਨਾਲੇ ਇਹਨਾਂ ਵਾਸਤੇ ਕੁਝ ਲਿਆਉਂਗੀ ਮੈਂ, ਤੇ ਨਾਲੇ ਮੈਂ ਆਪਦੇ ਕੱਪੜੇ ਬਣਾਉ, ਨਾਲੇ ਵੀਰੇ ਬੰਦੇ ਨਾਲ ਤੇਰੇ ਬਣਾ ਲਾਂਗੀ।
ਆਹੋ, ਸਾਰੇ ਟੱਬਰ ਦੇ ਹੀ ਬਣਾ ਲਿਆਵਾਂਗੇ ਪੁੱਤ।
ਹੂੰ।
ਤੇ ਤੇਰਾ ਕੋਈ ਜਾਣ ਜੂਣ ਦਾ ਨੀ ਮਨ ਹੈਗਾ ਉਧਰ ਨਾਲ ਲਾਡੀ ਦੇ?
ਮੰਮੀ ਕਰੀ ਜਾਂਦੇ ਇਸ ਵਾਰ ਇਹ, ਇਹਨਾਂ ਨੇ ਕੁਆਟਰ ਪੁੱਛਿਆ ਹੋਇਆ ਹੈ, ਤੇ ਕਹਿੰਦੇ ਵੀ ਜੇ ਕੋਈ ਵਧੀਆ ਮਿਲ ਜੂਗਾ ਆਪਾਂ ਨੂੰ ਉੱਥੇ ਨਾ, ਫਿਰ ਮੈਨੂੰ ਇਹ ਨਾਲ ਲੈ ਜਾਣਗੇ ਉੱਥੇ।
ਹਾਂ। ਚੱਲ ਜੇ ਤਾਂ ਪੁੱਤ ਸਾਰੇ ਪਰਿਵਾਰ ਨੇ ਖੁਸ਼ ਹੋ ਕੇ ਭੇਜਿਆ ਤੈਨੂੰ, ਫੇਰ ਤਾਂ ਵਗ ਜੀ, ਨਹੀਂ ਤੂੰ ਕੱਲੀ ਇਹਨੂੰ ਨਾ ਤੂੰ ਨਹੀਂ ਚੱਲੀ ਵੀ ਮੈਨੂੰ ਲੈ ਕੇ ਚੱਲ ਨਾਲ, ਫਿਰ ਘਰੇ ਫਰਕ ਪੈ ਜਾਂਦਾ ਹੁੰਦਾ ਮਾੜੀ ਜਿਹੀ ਗੱਲ ਤੋਂ।
ਨਹੀਂ ਮੰਮੀ, ਮੈਂ ਤਾਂ ਕਦੇ ਵੀ ਨਹੀਂ ਇਹਨਾਂ ਨੂੰ ਕਿਹਾ, ਸਗੋਂ ਇਹ ਆਪ ਹੀ ਕਹਿੰਦੇ ਆ ਵੀ ਕੋਈ ਗੱਲ ਨੀ, ਤੈਨੂੰ ਉੱਧਰ ਨਾਲ ਲੈ ਕੇ ਜਾਊਂਗਾ। ਬਾਕੀ ਮੰਮੀ ਨੇ ਵੀ ਕਦੇ ਕੁਛ ਨਹੀਂ ਕਿਹਾ ਹੈਗਾ। ਮੰਮੀ ਕਹਿੰਦੀ ਜਿਵੇਂ ਪੁੱਤ ਤੁਹਾਨੂੰ ਠੀਕ ਠੀਕ ਰਿਹਾ ਦੋਨਾਂ ਜਣੇ ਤੁਸੀਂ ਉਵੇਂ ਕਰ ਲਓ।
ਚੱਲ ਇੱਕ ਅੱਧੀ ਵਾਰ ਚਾਅ ਹੁੰਦਾ ਪੁੱਤ ਕੁੜੀਆਂ ਕੱਤਰੀਆਂ ਵੀ ਨਾਲ ਜਾ ਕੇ ਦੇਖ ਕੇ ਭਲਾ ਕਿਹੋ ਜਿਹਾ ਮਾਹੌਲ ਆ।
ਹਾਂ ਹਾਂ,
ਮੁੜ ਕੇ ਜਦੋਂ ਉਧਰ ਕੱਲੀਆਂ ਨੂੰ ਬੈਠਣਾ ਪੈ ਜਾਂਦਾ, ਫੇਰ ਭੱਜਦੀਆਂ ਨੇ ਇੱਧਰ ਨੂੰ।
ਸਹੀ ਗੱਲ ਆ ਮੰਮੀ, ਹਾਂ ਇਹ ਤਾਂ ਹੈ।
ਹੈਂ, ਆ ਤੇਰੇ ਚਾਚੇ ਦੀ ਨੂੰਹ ਨੇ ਵੀ ਆਹੀ ਕੀਤਾ ਸੀਗਾ।
ਹਾਂ ਲੈ ਉਦੋਂ।
ਹੈਂ, ਪਹਿਲਾਂ ਤਾਂ ਰੋਣ ਪਿੱਟਣਾ ਆਏ ਭਾਈ ਚੁੰਬੜ ਜਾ ਕਰੇ ਜਦੋਂ ਜਾਇਆ ਕਰੇ ਕਿ ਮੈਂ ਤਾਂ ਨਾਲ ਜਾਣਾ। ਜਦੋਂ ਭਾਈ ਉਹ ਨਾਲ ਲੈ ਗਿਆ, ਮੁੜ ਕੇ ਉੱਥੇ ਹਾਂ ਹਾਂ ਕਿ ਮੈਂ ਤਾਂ ਘਾਹ ਤੇ ਬੈਠੀ ਰਹਿੰਦੀ ਆ ਕਿ ਉੱਥੇ ਤਾਂ ਫਿਰ ਪਾਰਕਾਂ ਪੂਰਕਾਂ ਭਾਈ ਹਨਾ ਬੜੀਆਂ ਸ਼ਹਿਰ ਚ ਤਾਂ ਦੇਖ।
ਹਾਂ, ਬਾਕੀ ਐਵੇਂ ਤਾਂ ਇਕੱਲਿਆਂ ਨੂੰ ਰਹਿਣਾ ਪੈਂਦਾ ਨਾ ਫਿਰ।
ਹਾਂ, ਫੇਰ ਆ ਕੇ ਮੇਰਾ ਜੀ ਨੀ ਲੱਗਦਾ, ਫਿਰ ਮੈਂ ਕਿਹਾ ਹੁਣ ਇੱਧਰੋਂ ਦੱਸ ਕਿਹਨੂੰ ਭੇਜ ਕੇ ਭਾਈ ਤੇਰੀ ਸੱਸ ਵੀ ਕੱਲੀ ਹੈ।
ਸਹੀ ਗੱਲ ਹੈ।
ਹਾਂ।
ਚੱਲ ਵੇਖਦੇ ਮੰਮੀ, ਹਜੇ ਤਾਂ ਇਹ ਪੁੱਛੀ ਜਾਂਦੇ ਆ, ਜੇ ਕੋਈ ਸਿਸਟਮ ਜਾਂ ਲੋਟ ਆ ਗਿਆ ਫਿਰ ਤਾਂ ਵਗ ਜੂਗੀ, ਜੇ ਨਾ ਜੀ ਲੱਗੇ ਫਿਰ ਮੈਂ ਇੱਥੇ ਹੀ ਆ ਜੂਗੀ, ਆਪਦਾ ਘਰ ਤਾਂ ਹੈਗਾ ਹੀ ਹੈ।
ਆਹੋ, ਚੱਲ ਕੋਈ ਨਾ ਪੁੱਤ, ਘਰ ਵੀ ਸੰਭਾਲਣਾ ਹੀ ਆ ਫਿਰ ਹਨਾ ਵੀ।
ਹਾਂਜੀ,
ਨਾਲੇ ਦੇਖਣ ਵਾਲਾ ਕਹਿੰਦਾ ਵੀ ਕਿੱਡੀ ਸਿਆਣੀ ਹੈ, ਮੁੰਡਾ ਤਾਂ ਫੌਜ ਚ ਭਰਤੀ ਹੋਇਆ ਮੈਂ ਨੌਕਰੀ ਕਰਦਾ, ਇਹ ਘਰ ਸੰਭਾਲਦੀ ਹੈ। ਠੀਕ ਹੈ ਨਾ?
ਸਹੀ ਗੱਲ ਆ ਮੰਮੀ, ਹਾਂ।
ਚੱਲ ਮੈਂ ਚਾਹ ਚੂਹ ਬਣਾਉਂਦੀ ਹਾਂ, ਨਾਲੇ ਤੂੰ ਫੜਾ ਦੀ ਲਾਡੀ ਨੂੰ, ਤੇ ਨਾਲੇ ਫਿਰ ਆਪਾਂ ਬਣਾ ਲਾਂਗੇ ਉਦੋਂ ਬਾਅਦ ਫਿਰ।
ਹਾਂਜੀ ਮੰਮੀ,
ਚੰਗਾ।
ਠੀਕ ਹੈ ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ, ਚੰਗਾ।
ਹੁਣ ਮੰਮੀ ਨੂੰ ਵਿਚਾਰੇ ਨੂੰ ਕੀ ਸਾਰੀ ਗੱਲ ਦੱਸਾਂ? ਜੇ ਇਹਨੂੰ ਸਾਰੀ ਗੱਲ ਦੱਸਤੀ ਤਾਂ ਇਹ ਤੇ ਫਿਕਰ ਕਰੂਗੀ, ਨਾਲ ਟੈਨਸ਼ਨ ਕਰੂਗੀ। ਉਹਨਾਂ ਨੇ ਤਾਂ ਜਿਹੜੀ ਕਰਨੀ ਸੀ ਕਰਤੀ, ਹੁਣ ਇਹਨਾਂ ਨੂੰ ਕਹੀ ਜਾਂਦੀ ਇਹ ਵੀ ਨੀ ਮੇਰੀ ਗੱਲ ਸੁਣਦੇ। ਮੈਂ ਕਹੀ ਜਾਂਦੀ ਆਪਾਂ ਵਗ ਜਾਂਦੇ ਹਾਂ, ਚੱਲ ਕੁਛ ਨਹੀਂ ਹੁੰਦਾ, ਮੰਮੀ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਇਹ ਤਾਂ ਕਹਿੰਦੇ ਆਪਾਂ ਜਾਣਾ ਹੀ ਨਹੀਂ, ਉੱਥੇ ਜਾਣਾ ਹੀ ਨਹੀਂ। ਹੁਣ ਕਿੰਨੇ ਕੁ ਦਿਨ ਇੱਥੇ ਮੰਮੀ ਕੋਲ ਬੈਠੇ ਰਵਾਂਗੇ? ਮੰਮੀ ਨੂੰ ਪਤਾ ਲੱਗ ਜਾਊਗਾ ਕਿਸੇ ਗੱਲ ਦਾ।
ਹੁਣ ਪਤਾ ਨੀ ਕਿੱਥੇ ਜੀ ਕਰਦਾ ਵੀ ਹੈ। ਹੋ ਗਿਆ। ਹੈਲੋ, ਹਾਂ ਭੈਣੇ, ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ ਠੀਕ ਠਾਕ ਹੋ?
ਵਧੀਆ।
ਹੋਰ ਸਾਰੇ ਖੈਰ ਸੁੱਖ ਦਾ ਬਸ ਕੀ ਹੈ। ਤੇ ਮੈਂ ਸੁਣਿਆ ਗਿਆ ਸੀ ਵੀ ਤੁਸੀਂ ਉਰੇ ਆ ਜਾਏ।
ਕੀ ਗੱਲ? ਉਰੇ ਆ ਕੇ
ਹਾਂ।
ਤੇ ਤਾਂ ਦੱਸ ਕੀ ਅੱਜ ਕੱਲ੍ਹ ਤਾਂ ਗਰਮੀ ਵਾਲੀ ਹੈ, ਇੱਕ ਘਰ ਦੇ ਕੰਮ ਜੇ ਫੁੱਲੇ ਪਏ ਨੇ, ਜੇ ਕੋਈ ਜ਼ਰੂਰੀ ਕੰਮ ਹੈ ਭਾਈ ਆ ਜੀ, ਤੂੰ ਮੈਨੂੰ ਫੋਨ ਤੇ ਦੱਸ ਦੇ, ਫੋਨ ਤੇ ਦੱਸਣ ਵਾਲੀ ਗੱਲ ਹੈ ਕੋਈ।
ਭੈਣੇ, ਐਂ ਗੱਲ ਹੈ ਵੀ ਫੋਨ ਤੇ ਦੱਸਣ ਵਾਲੀ ਹੈ ਨਹੀਂ, ਤੁਹਾਡਾ ਭਤੀਜਾ ਰੁੱਸ ਕੇ ਵਗ ਗਿਆ। ਹਾਂ ਲਾਡੀ।
ਉਹ ਹੋ ਗਿਆ ਲਾਡੀ, ਲਾਡੀ ਤਾਂ ਰੁੱਸਣ ਵਾਲਾ ਹੈ ਹੀ ਨਹੀਂ।
ਬਸ ਤੁਸੀਂ ਉਰੇ ਆਓ, ਫਿਰ ਮੈਂ ਤੁਹਾਨੂੰ ਸਾਰੀ ਗੱਲ ਦੱਸੂਗੀ ਵੀ ਕਿਉਂ ਰੁੱਸ ਕੇ ਗਿਆ।
ਚਲੋ ਕੋਈ ਨਾ, ਫਿਰ ਮੈਂ ਆਉਂਦੀ।
ਹਾਂ, ਆ ਜਿਓ, ਅੱਜ ਹੀ ਆਉਂਦੇ ਹੋ?
ਵੀ ਆਈ ਨੀ, ਫਿਰ ਮੈਂ ਭਾਈ ਭੈਣ ਦਾ ਵੀ ਹੁੰਦੀ ਸੀ, ਫਿਰ ਮੈਂ ਨਾਲ ਲਾਉਂਗੀ। ਚੱਲ ਮੈਂ ਆਉਂਦੀ ਹਾਂ।
ਚਲ ਆ ਜਿਓ ਤੁਸੀਂ।
ਮੈਨੂੰ ਵੀ
ਹਾਂ, ਠੀਕ ਹੈ, ਚੰਗਾ।
ਠੀਕ।
ਚਲ ਇਹ ਆ ਜਾਊਗੀ, ਇਹਨੂੰ ਸਾਰੀ ਗੱਲ ਦੱਸੂਗੀ ਵੀ ਭਾਈ ਤੂੰ ਗੱਲ ਕਰਕੇ ਉਹਨੂੰ ਵਾਪਸ ਬੁਲਾ, ਨਾਲੇ ਮਨਿੰਦਰ ਨੂੰ ਵਾਪਸ ਬੁਲਾ, ਐਂ ਤਾਂ ਫਿਰ ਕੰਮ ਖਰਾਬ ਹੋ ਜੂ ਜੇ ਉੱਥੇ ਲਿਜਾ ਕੇ ਬੈਠ ਗਿਆ। ਚਲ ਕੋਈ ਨਾ, ਕਰੂਗੀ ਕੋਈ ਤਾਂ ਹੱਲ ਕਰੂਗੀ ਇਹ ਆਈ। ਹਾਂ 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 ਹਾਂ, ਆ ਜਾਓ, ਠੀਕ ਹੈ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ ਯਾਰ, ਬਸ ਬੈਠਾ ਸੀਗਾ।
ਅੱਛਾ, ਠੀਕ ਤਾਂ ਹੋ ਤੁਸੀਂ?
ਹਾਂ, ਮੈਂ ਤਾਂ ਠੀਕ ਹਾਂ, ਤੂੰ ਦੱਸ, ਕਰਾਈ ਮੰਮੀ ਦਾ ਕੰਮ?
ਹਾਂ, ਕੰਮ ਤਾਂ ਕਰਾਈ ਜਾਂਦੀ ਮੰਮੀ ਨਾਲ।
ਹੂੰ।
ਮੰਮੀ ਮੇਰੇ ਕੋਲ ਬੈਠ ਕੇ ਪੁੱਛ ਰਹੀ ਸੀਗੀ, ਕਹਿੰਦੇ ਵੀ ਕੀ ਗੱਲ, ਕੋਈ ਗੱਲ ਹੋਈ ਲੱਗਦੀ ਉਧਰ ਤੁਹਾਡੇ ਕੋਲ?
ਕਹਿ ਨਹੀਂ ਨਹੀਂ, ਕਹਿ ਉਹੀ ਬਸ ਅਸੀਂ ਆ ਗਏ ਬਸ, ਸਾਡਾ ਦਿਲ ਮੇਰਾ ਦਿਲ ਕਰਦਾ ਸੀ ਇੱਥੇ ਸਾਨੂੰ ਮਿਲਣ ਨੂੰ ਬਸ।
ਮੈਂ ਵੀ ਐਂ ਕਿਹਾ, ਮੈਂ ਕਿਹਾ ਇੱਕ ਤਾਂ ਮੇਰਾ ਜੀ ਕਰਦਾ ਸੀ ਤੁਹਾਨੂੰ ਮਿਲਣ ਨੂੰ।
ਹਾਂ
ਮੈਂ ਕਿਹਾ ਇੱਕ ਲਾਡੀ ਕਹਿੰਦੀ ਪਿਛਲੀ ਵਾਰ ਵੀ ਨਹੀਂ ਆਇਆ ਗਿਆ, ਵੀ ਇਸ ਵਾਰ ਵੀ ਮੈਨੂੰ ਛੁੱਟੀਆਂ ਘੱਟ ਨੇ, ਵੀ ਐਂ ਕਰਦਾ ਵੀ ਇਸ ਵਾਰ ਮੰਮੀ ਹੋਰਾਂ ਕੋਲ ਹੀ ਚੱਲਦੇ ਆ, ਦੋ ਚਾਰ ਦਿਨ ਲਾ ਕੇ ਫਿਰ ਆਪਾਂ ਘਰੇ ਚੱਲਾਂਗੇ।
ਹੂੰ ਹੂੰ
ਕਿ ਤਾਂ ਮੰਮੀ ਨੂੰ ਮੈਂ ਐਂ ਜੀ ਗੱਲ ਟਾਲਤੀ।
ਉਹੀ ਤਾਂ ਗੱਲ ਹੈ ਕਿ ਪਿਛਲੀ ਵਾਰ ਤੁਸੀਂ ਲੰਬਾ ਦਿੰਦੇ ਸੀਗੇ ਹਨਾ, ਵੀ ਆ ਕੇ ਨਹੀਂ ਗਏ।
ਹਮ।
ਹੁਣ ਐਤਕੀ ਤੁਹਾਡੇ ਕੋਲੇ ਆ ਗਏ, ਹੁਣ ਤੁਸੀਂ ਐਂ ਕਹੀ ਵੀ ਕੋਈ ਗੱਲ ਹੈ, ਗੱਲ ਟਾਲੀ ਦੀ ਹੁੰਦੀ ਹੈ, ਪਤਾ ਨਾ ਲੱਗ ਜੇ ਕਿਸੇ ਹਿਸਾਬ ਨਾਲ।
ਵੀ ਨਹੀਂ ਨਹੀਂ, ਮੈਂ ਤਾਂ ਪੂਰਾ ਗੱਲ ਟਾਲਣ ਦੀ ਕੋਸ਼ਿਸ਼ ਕੀਤੀ ਸੀ ਵੀ ਗੱਲ ਪਤਾ ਨਾ ਲੱਗ ਜੇ, ਪਰ ਮੰਮੀ ਦੇ ਦਿਲ 'ਚ ਨਾ ਹੈਗੀ ਆ ਗੱਲ। ਕਹਿੰਦੇ ਤੇਰੇ ਮੂੰਹ ਉਤਰੇ ਪਏ ਆ ਕਹਿੰਦੇ ਦੋਨਾਂ ਦੇ, ਕਹਿੰਦੇ ਗੱਲ ਲੱਗਦੀ ਆ ਮੈਨੂੰ ਕੋਈ। ਕਹਿੰਦੇ ਬਾਕੀ ਅੱਗੇ ਤਾਂ ਤੇਰੀ ਸੱਸ ਕਹਿੰਦੀ ਤੈਨੂੰ ਉੱਥੇ ਜਦੋਂ ਜਾਂਦਾ ਸੀ ਉਦੋਂ ਵੀ ਨਹੀਂ ਆਉਣ ਦਿੰਦੀ ਸੀ, ਕਹਿੰਦੀ ਹੁਣ ਕਿਵੇਂ ਦੋ ਚਾਰ ਦਿਨ ਲਾਉਣ ਨੂੰ ਕਹਿਤਾ। ਮੈਂ ਤਾਂ ਐਂ ਵੀ ਕਹਿਤਾ ਗੱਲ ਗੱਲ 'ਚ, ਮੈਂ ਕੀ ਤੂੰ ਐਂ ਕਹਿੰਦੀ ਮੈਂ ਸਮਝਾਵੜ ਗਏ ਇੱਕ ਵਾਰ ਅਸੀਂ ਵਗ ਜੰਨੇ ਆ ਵੀ ਨਾ ਨਾ ਪੁੱਤ ਐਂ ਕਿ ਤੁਹਾਡਾ ਆਪ ਦਾ ਘਰ ਆ, ਕਹਿੰਦੀ ਮੈਨੂੰ ਤਾਂ ਐਂ ਤੇਰੀ ਸੱਸ ਨਾ ਗੁੱਸਾ ਕਰ ਜੇ ਕਹਿੰਦੀ।
ਹੂੰ ਉਹੀ ਤਾਂ ਗੱਲ ਆ ਨਾ, ਜੇ ਹੁਣ ਜਦੋਂ ਮੈਂ ਪਹਿਲਾਂ ਡਿਊਟੀ ਤੇ ਗਿਆ ਹੋਇਆ ਸੀਗਾ, ਉਦੋਂ ਤੂੰ ਇੱਥੇ ਦੋ ਚਾਰ ਦਿਨ ਲਾ ਕੇ ਜਾਂਦੀ, ਫਿਰ ਤਾਂ ਉਹਨਾਂ ਨੂੰ ਸ਼ੱਕ ਨਾ ਹੁੰਦਾ। ਹੁਣ ਤਾਂ ਇਹਨਾਂ ਨੂੰ ਵੀ ਸ਼ੱਕ ਹੈਗਾ ਹੀ ਹੈ, ਲੈ ਆਪਾਂ ਆ ਕੇ ਬੈਠ ਕੇ ਬਿਨਾਂ ਦੱਸੇ ਆਪਾਂ ਆਏ ਆ, ਆਪਾਂ ਕਿਹੜਾ ਦੱਸ ਕੇ ਆਏ ਆ।
ਉਹੀ ਤਾਂ ਗੱਲ ਆ ਨਾ, ਮੈਨੂੰ ਡਰ ਲੱਗੀ ਜਾਂਦਾ ਪਤਾ ਨੀ ਕੀ ਹੋਊਗਾ ਜਾਂ ਐਂ ਤਾਂ ਉੱਧਰ ਕੀ ਹੋਈ ਜਾਂਦਾ। ਤੁ- ਤੁਸੀਂ ਤੁਹਾਨੂੰ ਕਹੇ ਤੁਸੀਂ ਮੇਰੀ ਗੱਲ ਨਹੀਂ ਸੁਣਦੇ, ਮੈਂ ਕਹੀ ਫਿਰ ਕੀ ਹੁੰਦਾ, ਆਪਾਂ ਇੱਕ ਵਾਰ ਜਾ ਕੇ ਗੱਲ ਕਰ ਲੈਂਦੇ ਆ।
ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਠੀਕ ਹੈ? ਚੁੱਪਚਾਪ ਬੈਠੀ ਰਹਿ, ਜਿਵੇਂ ਤੈਨੂੰ ਮੈਂ ਕਹੀ ਹੈ ਨਾ ਉਵੇਂ ਕਰ। ਗੱਲ ਕੀ ਕਰਦਾ, ਮੇਰੇ ਸਾਹਮਣੇ ਤਾਂ ਧੱਕੇ ਮਾਰ ਕੇ ਕੱਢਿਆ ਉਹਨਾਂ ਨੇ ਤੈਨੂੰ, ਕੀ ਗੱਲ ਕਰਾਂ ਮੈਂ?
ਚੱਲ ਕੋਈ ਨਾ, ਫਿਰ ਕੀ ਹੁੰਦਾ ਹੈ, ਘਰ ਤਾਂ ਸੌ ਕੁਛ ਹੁੰਦਾ ਹੀ ਰਹਿੰਦਾ। ਹੁਣ ਆਪਾਂ ਘਰੋਂ ਐਂ ਬਾਹਰ ਕਿੰਨਾ ਟਾਈਮ ਬੈਠੇ ਰਹਾਂਗੇ, ਨਾਲ ਹੁਣ ਆਪਾਂ ਇੱਥੇ ਵੀ ਕਿੰਨਾ ਟਾਈਮ ਬੈਠੇ ਰਹਾਂਗੇ, ਪਤਾ ਤਾਂ ਇਹਨਾਂ ਨੂੰ ਲੱਗ ਹੀ ਜਾਊਗਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਠੀਕ ਹੈ? ਮੇਰੀ ਗੱਲਬਾਤ ਚੱਲੀ ਜਾਂਦੀ ਹੈ, ਆਪਾਂ ਨੂੰ ਕੁਆਟਰ ਇੱਕ ਅੱਧੇ ਦਿਨ ਚ ਅਲਾਟ ਹੋ ਜਾਊਗਾ, ਆਪਾਂ ਇੱਥੋਂ ਬਾਅਦ ਚੱਲਾਂਗੇ। ਬਸ ਗੱਲ ਹੈ ਕਿ ਇੱਕ ਦਿਨ ਦੀ, ਇੱਕ ਦਿਨ ਇਹਨੂੰ ਤੇ ਲੁਕੋ ਕੇ ਰੱਖ ਵੀ ਆਪਾਂ ਉੱਥੋਂ ਲੜ ਕੇ ਆਏ ਹਾਂ, ਠੀਕ ਹੈ ਨਾ?
ਨਾ ਕੋਈ ਗੱਲ ਨਹੀਂ, ਐ ਤਾਂ ਮੈਂ ਮੰਮੀ ਨੂੰ ਕਹਿ ਤਾ ਸੀ, ਮੰਮੀ ਮਿਲਣ ਹੀ ਆਇਆ ਸੀ, ਬਾਕੀ ਮੰਮੀ ਨੇ ਮੈਨੂੰ ਆਪ ਹੀ ਪੁੱਛ ਲਿਆ ਸੀਗਾ, ਕਹਿੰਦੀ ਫਿਰ ਤੈਨੂੰ ਵੀ ਨਾਲ ਲੈ ਕੇ ਜਾਊਗਾ ਇਸ ਵਾਰ ਹੀ ਕੁਆਟਰ ਵਗੈਰਾ, ਪੁੱਛਿਆ ਹੋਊਗਾ ਤੁਸੀਂ ਕੁਛ ਉੱਥੇ।
ਹੂੰ ਹੂੰ
ਮੈਂ ਕਿਹਾ ਹਾਂ ਮੰਮੀ ਸਾਡੀ ਗੱਲ ਚੱਲੀ ਹੈ, ਮੈਂ ਕਿਹਾ ਇਸ ਵਾਰ ਤਾਂ ਮੈਂ ਇਹਨਾਂ ਨਾਲ ਜਾਊਂਗੀ ਮੈਂ ਕਿਹਾ।
ਆਏਂ ਨੀ ਦੱਸਣਾ ਸੀ, ਆਏਂ ਤਾਂ ਸਗੋਂ ਹੋਰ ਸ਼ੱਕ ਪਊਗਾ, ਕਿਉਂਕਿ ਜਦੋਂ ਹੁਣ ਆਪਣਾ ਰਿਸ਼ਤਾ ਹੋਇਆ ਸੀਗਾ ਉਦੋਂ ਪਹਿਲਾਂ ਗੱਲ ਇਹੀ ਹੋਈ ਸੀ ਵੀ ਤੂੰ ਇੱਥੇ ਬੇਬੇ ਕੋਲ ਰਹੇਂਗੀ।
ਹਮ, ਫਿਰ ਹੁਣ ਮੰਮੀ ਨੇ ਮੈਨੂੰ ਪੁੱਛ ਲਿਆ।
ਤੂੰ ਐਵੇਂ ਨਾ- ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਤੈਨੂੰ ਕੁਛ ਵੀ ਪੁੱਛਦੇ ਨਾ ਤੂੰ ਬਸ ਗੱਲ ਟਾਲ ਦਿਆ ਕਰ, ਤੂੰ ਘਰ ਦਾ ਕੰਮ ਕਰਨ ਲੱਗ ਜਾ ਕਰ, ਠੀਕ ਹੈ? ਬਸ ਪਤਾ ਨਾ ਲੱਗੇ ਵੀ ਆਪਾਂ ਉੱਥੋਂ ਲੜ ਕੇ ਆਏ ਹਾਂ, ਸਿੱਧੀ ਜੀ ਗੱਲ ਤਾਂ ਇੱਕ ਇਹੀ ਹੈ।
ਠੀਕ ਹੈ, ਕੋਈ ਗੱਲ ਨਹੀਂ।
ਹੈਂ? ਹਾਂ, ਬਾਕੀ ਮੈਂ ਕਰਦਾ ਗੱਲ ਤੇ ਹੋ ਜਾਊਗਾ ਕੋਈ ਨਾ ਕੋਈ ਹੱਲ, ਕੱਲ ਨੂੰ ਹੋ ਜਾਊਗਾ ਜਾਂ ਪਰਸੋਂ ਹੋ ਜਾਊਗਾ, ਬਸ ਇੱਕ ਦੋ ਦਿਨ ਕੱਢਣੇ ਆ, ਔਖ ਸੌਖ ਕੱਢ ਲਈਏ ਇੱਥੇ। ਲੈ, ਗੱਲ ਟਾਲੀ ਨਹੀਂ ਹੁੰਦੀ ਹੈ, ਪਤਾ ਨਾ ਲੱਗ ਜੇ ਕਿਸੇ ਹਿਸਾਬ ਨਾਲ।
ਵੀ ਨਹੀਂ ਨਹੀਂ, ਮੈਂ ਤਾਂ ਪੂਰਾ ਗੱਲ ਟਾਲਣ ਦੀ ਕੋਸ਼ਿਸ਼ ਕੀਤੀ ਸੀ ਵੀ ਗੱਲ ਪਤਾ ਨਾ ਲੱਗ ਜੇ, ਪਰ ਮੰਮੀ ਦੇ ਦਿਲ 'ਚ ਨਾ ਹੈਗੀ ਆ ਗੱਲ।
ਉੱਥੇ ਜਾਣ ਦੀ ਗੱਲ ਕਰਦੇ ਆ ਜਾਂ ਫੋਨ ਲਾਉਣ ਦੀ ਗੱਲ ਕਰਦੇ ਆ, ਬਸ ਗੱਲ ਗੋਲ ਜੀ ਕਰਦੀ, ਠੀਕ ਹੈ ਨਾ?
ਠੀਕ
ਜਾਂ ਫਿਰ ਫੋਨ ਲਾ ਕੇ ਕੰਨ ਨਾਲ ਲਾ ਕੇ ਕਹਿ ਕਿ ਮੰਮੀ ਚੱਕਿਆ ਨਹੀਂ ਫਲਾਣ ਤੇ ਬਸ ਐਂ ਗੱਪ ਮਾਰਦੀ, ਠੀਕ ਹੈ?
ਠੀਕ।
ਹਾਂ, ਗੱਲ ਨਾ ਕਰਦੀ ਜੇ ਕਰੀ ਗੱਲ।
ਅੱਛਾ ਅੱਛਾ, ਠੀਕ ਹੈ। ਹੋਰ ਚਾਹ ਪਾਣੀ ਬਣਾ ਲਿਆ ਸੀਗਾ?
ਹਾਂ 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 ਬੇਬੇ ਲੈ ਆਈ।
ਅੱਛਾ,
ਮੰਮੀ ਮੈਨੂੰ ਆਵਾਜ਼ ਮਾਰ ਦਿੰਦੀ, ਮੈਂ ਫੜ ਲਿਆਉਂਦੀ।
ਚੱਲ ਕੋਈ ਨੀ ਪੁੱਤ, ਮੈਂ ਆਖਿਆ ਬੈਠੇ ਹਾਂ, ਚੱਲ ਠੰਡੇ ਖਾ ਤੁਸੀਂ ਹੈਂ।
ਲੈ ਤੂੰ ਇੱਧਰ ਬਹਿ ਜਾ।
ਕੋਈ ਨੀ, ਚੱਲ
ਤੂੰ ਬਹਿ ਨਹੀਂ ਬਹਿ ਜਾ, ਕੋਈ ਇੱਥੇ ਬਹਿ ਜਾ ਤੂੰ।
ਪੀ ਲਓ ਚਾਹ।
ਆਪਦੇ ਵਾਸਤੇ ਵੀ ਲਿਆਉਂਦੇ ਤੁਸੀਂ?
ਮੈਂ ਤਾਂ ਪੁੱਤ ਠਹਿਰ ਕੇ ਪੀਊਂ ਹਜੇ, ਦਵਾਈ ਜੀ ਲੈ ਕੇ ਆਈ ਹਾਂ।
ਅੱਛਾ, ਠੀਕ ਹੈ।
ਹਾਂ, ਪੀ ਲਓ ਤੁਸੀਂ।
ਕਦੋਂ ਕਦੇ ਆਈ ਸੀ ਮੰਮੀ ਤੂੰ?
ਹੁਣੀ ਆਈ ਸੀ ਪੁੱਤ ਮੈਂ ਤਾਂ।
ਅੱਛਾ ਅੱਛਾ, ਠੀਕ।
ਕੀ ਗੱਲ?
ਕੀ ਗੱਲ, ਇੱਥੇ ਆਉਣ ਨੂੰ ਕੀ ਹੋ ਗਿਆ ਹੈ?
ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ।
ਇਹ ਜਿਹੇ ਸਵਾਲ ਕਿਉਂ ਕਰਦੀ ਹੁੰਦੀ ਹੈ?
ਨਹੀਂ, ਹੁਣੀ ਆਈ ਸੀ ਪੁੱਤ ਮੈਂ ਤਾਂ। ਪਹਿਲਾਂ ਨਾ ਉਹ ਕੁੱਤੇ ਨੂੰ ਰੋਟੀਆਂ ਰਾਟੀਆਂ ਹੀ ਪਾਉਣ ਲੱਗ ਗਈ ਚਾਹ ਧਰ ਕੇ।
ਅੱਛਾ।
ਅੱਛਾ ਅੱਛਾ,
ਫਿਰ ਮੈਂ ਕਿਹਾ ਚੱਲ ਦਵਾਈ ਵੀ ਲੈ ਹੀ ਲਵਾਂ, ਫਿਰ ਕੋਈ ਹੋ ਜਾਂਦਾ।
ਠੀਕ ਹੈ।
ਬਾਈ ਆਇਆ ਨਹੀਂ ਖੇਤੋਂ ਹਜੇ?
ਆਇਆ ਨਹੀਂ ਹਜੇ ਤਾਂ।
ਅੱਜ ਉਹਨੇ ਉੱਥੇ ਬੜਾ ਟਾਈਮ ਲਾਤਾ ਖੇਤ ਹੀ।
ਪਤਾ ਨਹੀਂ ਕੀ ਕਰਨ ਲੱਗ ਗਿਆ, ਮੈਂ ਤਾਂ ਆਪ ਦੇਖੀ ਜਾਂਦੀ ਆ।
ਚੱਲ ਕੋਈ ਨਹੀਂ, ਮੈਂ ਕਰ ਦਾਂਗਾ ਫੋਨ, ਆ ਜਾਊਗਾ।
ਹਾਂ, ਫੋਨ ਕਰ ਲਾ ਪੁੱਤ, ਫਿਰ ਬਿਨ ਜੱਟ ਬਾਹਰ ਜਾਇਆ ਅੱਡੇ ਉੱਡੇ ਕਨੀ।
ਹਾਂ ਹਾਂ, ਜਾ ਕੇ ਆਵਾਂਗੇ ਬਸ।
ਹੋਰ ਤੋਰਾ ਫੇਰਾ ਕਰ ਲਿਓ।
ਮੈਂ ਗੱਲ ਕਰੀ ਜਾਂਦਾ ਸੀਗਾ ਹੁਣ ਉੱਥੇ ਯੂਨਿਟ ਦੇ ਵਿੱਚ, ਤੇ ਉਹ ਕਹਿੰਦੇ ਸੀ, ਕਹਿੰਦੇ ਵੀ ਹੋ ਜੂਗਾ ਉੱਥੇ ਮਕਾਨ ਜਾਂ ਲਾਟ।
ਅੱਛਾ। ਅੱਛਾ।
ਹਾਂ, ਕੁਆਟਰ ਮਿਲ ਜੂਗਾ, ਫਿਰ ਦੇਖਦੇ ਆ। ਤੇ ਪਹਿਲਾਂ ਤਾਂ ਸਾਡੀ ਰਾਏ ਨਹੀਂ ਸੀਗੀ, ਮੈਂ ਕਿਹਾ ਮੈਂ ਕਿਹਾ ਬੇਬੇ ਕੋਲ ਹੀ ਰਹੀ ਤੂੰ, ਤੇ ਹੁਣ ਮਾੜੀ ਜਿਹੀ ਰਾਏ ਬਣੀ ਹੈ ਵੀ ਚੱਲ ਉੱਥੇ ਪ੍ਰੀਤ ਹੈਗੀ ਹੈ, ਜਦੋਂ ਜਿਹਦਾ ਵਿਆਹ ਨਹੀਂ ਹੁੰਦਾ, ਵੀ ਤੈਨੂੰ ਮੈਂ ਨਾਲ ਲੈ ਜਾਂਦਾ ਉੱਥੇ।
ਹੂੰ। ਚੱਲ ਕੋਈ ਨੀ, ਇੱਕ ਅੱਧਾ ਗੇੜਾ ਕਢਾ ਲਿਆ ਬਾਲਾ ਤਾਂ ਪੁੱਤ।
ਹਾਂ।
ਮੈਂ ਇਹਨੂੰ ਵੀ ਇਹੀ ਗੱਲ ਕਹੀ ਆ, ਮੈਂ ਕਿਹਾ ਦੇਖ ਪੁੱਤਾਂ ਦੇ ਘਰ ਦਾ ਕੰਮ ਕਰੀ, ਠੀਕ ਹੈ ਨਾ?
ਹੂੰ। ਹਾਂਜੀ ਹਾਂਜੀ।
ਹੁਣ ਤੇਰੀ ਮਾਂ ਭਾਈ ਇੱਥੇ ਔਖੀ ਹੋਈ ਜਾਊ, ਇਹ ਉੱਥੇ ਤੇਰੇ ਨਾਲ ਤੁਰੀ ਫਿਰੂ।
ਹਾਂ ਹਾਂ ਹਾਂ,
ਫਿਰ ਤੈਨੂੰ ਪਤਾ ਲੋਕ ਵੀ ਵਿਚਾਰ ਕਰਦੇ ਆ ਇਸ ਗੱਲ ਦੀ।
ਕਰਦੇ ਆ ਲੋਕ ਤਾਂ ਵਿਚਾਰ ਕਰਦੇ ਆ।
ਹਾਂ, ਤੇ ਆਪਦਾ ਭਾਈ ਘਰੇ ਹੀ ਆਪਦਾ ਕਰੋ ਕੰਮ ਧੰਦਾ, ਤੂੰ ਘਰ ਡਿਊਟੀ, ਆਪਦਾ ਰਲ ਮਿਲ ਕੇ ਘਰ ਚਲਾਓ।
ਹਾਂਜੀ ਹਾਂਜੀ ਹਾਂਜੀ।
ਮੰਮੀ ਮੈਂ ਤੈਨੂੰ ਵੀ ਲਿਆ ਦਿੰਦੀ ਆ ਚਾਹ।
ਨਾ, ਮੈਂ ਤਾਂ ਫੇਰ ਪੀਉਂਗੀ ਪੁੱਤ, ਕੋਈ ਨਾ, ਬੈਠੀ ਰਹਿ ਕੋਈ ਨੀ ਦਸ ਮਿੰਟ ਤੂੰ।
ਹੂੰ। ਚੱਲ ਕੋਈ ਗੱਲ ਨਹੀਂ, ਬਹਿ ਜਾ, ਗੱਲਾਂ ਬਾਤਾਂ ਕਰ।
ਹਾਂ, ਤੇ ਉੱਥੇ ਸਾਰੀ ਸਹੂਲਤ ਹੁੰਦੀ ਆ ਪੁੱਤ ਫਿਰ ਹੈ?
ਹਾਂਜੀ ਹਾਂਜੀ, ਕੁੱਲ ਸਹੂਲਤ ਜਮਾ ਹੈ, ਸੂਈ ਤੋਂ ਲੈ ਕੇ ਆਪਾਂ ਕੁਛ ਵੀ ਚੀਜ਼ ਆਪਾਂ ਨੂੰ ਚਾਹੀਦੀ ਹੈ, ਸਾਰੀ ਸਹੂਲਤ ਹੁੰਦੀ ਹੈ।
ਅੱਛਾ।
ਕਿਸੇ ਚੀਜ਼ ਦੀ ਐਡਾ ਡੁੱਕਰ ਵਾਲੀ ਗੱਲ ਹੈ ਨਹੀਂ।
ਹਾਂ
ਖਾਣ ਪੀਣ ਨੂੰ ਵਧੀਆ, ਜਾਂ ਤਾਂ ਐਂ ਹੋਵੇ ਵੀ ਖਾਣ ਪੀਣ ਨੂੰ ਵੀ ਤੋੜ ਹੋਵੇ। ਠੀਕ ਹੈ।
ਹਾਂ, ਨਾ ਨਾ, ਉਹ ਤਾਂ ਚੱਲ ਭਾਈ।
ਜਿਹੜੀ ਚੀਜ਼ ਜਿਵੇਂ ਹੁਣ ਮੈਂ ਤਾਂ ਹੁਣ ਮੀਟ ਮੂਟ ਖਾਂਦਾ ਨੀਗਾ, ਜਿਹੜੇ ਬੰਦੇ ਮੀਟ ਖਾਂਦੇ ਆ, ਅੰਡਾ ਖਾਂਦੇ ਆ, ਉਹਨਾਂ ਵਾਸਤੇ ਮੀਟ ਅੰਡਾ ਵੀ ਹੈ, ਹੈ ਬੱਕਰਾ ਵੀ ਹੈ, ਸਾਰਾ ਕੁਝ ਹੀ ਹੈ।
ਹਾਂ। ਅੱਛਾ। ਆਏ ਤਾਂ ਹੁਣ ਸਾਰੇ ਸਾਰੇ ਪਰਿਵਾਰ ਰਹਿੰਦੇ ਹੀ ਆ ਉੱਥੇ, ਹਨਾ?
ਹਾਂਜੀ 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 ਹਾਂਜੀ। ਬਾਕੀ ਕੰਟੀਨਾਂ ਬਣੀਆਂ ਨੇ, ਇੱਥੋਂ ਨਾਲੋਂ ਫਿਰ ਸਸਤਾ ਸਮਾਨ ਉੱਥੇ, ਉਹਦਾ ਫਰਕ ਹੈ।
ਹਾਂ, ਇਹ ਤਾਂ ਹਾਂ।
ਹੂੰ।
ਚੱਲ ਇਹ ਵੀ ਦੇਖ ਆਉਂਗੀ ਪੁੱਤ ਦੁਨੀਆਂ ਦੇ ਰੰਗ ਤਮਾਸ਼ੇ। ਆ ਪੀ ਲੈ ਪੁੱਤ, ਜਿਆਦੀ ਘੁੱਟ, ਠੰਡੀ ਹੋ ਜੂ। ਮੈਂ ਕਿਹਾ ਤੂੰ ਚਾਹ ਪੀ ਕੇ ਆਈ ਮਾੜਾ ਜਿਹਾ ਮੇਰੇ ਕੋਲ, ਚੰਗਾ? ਤੇ ਮੈਂ ਗੱਲ ਕਰਨੀ ਆ ਮੈਂ।
ਹਾਂਜੀ ਹਾਂਜੀ ਮੰਮੀ, ਮੈਂ ਆ ਜਾਂਦੀ ਹਾਂ।
ਹਾਂ ਹਾਂ, ਫੋਨ ਕਰ ਲੈ ਭਾਈ, ਤੁਸੀਂ ਜਾ ਆਇਓ, ਖਾਣ ਪੀਣ ਨੂੰ ਜਿਹੜਾ ਕੁਛ ਲਿਆਉਣਾ ਲਿਆਇਓ।
ਚੱਲ ਮੈਂ ਕਰਦਾ ਬਾਈ ਨੂੰ ਫੋਨ ਹਨਾ, ਉਹ ਆ ਜਾਊਗਾ। ਹੋਰ ਮੈਂ ਵੀ ਇੱਥੇ ਅੰਦਰ ਬੈਠਾ ਬੋਰ ਹੋਈ ਜਾਂਦਾ, ਜਾ ਆਵਾਂ ਘੰਟਾ ਕੁ।
ਹੋਰ ਭਾਈ, ਸਹੀ ਗੱਲ ਹੈ, ਘੁੰਮ ਫਿਰ ਆਇਓ ਮੇਰੇ ਝੱਟ।
ਹਾਂ ਅੱਛਾ। ਸ਼ੁਕਰ ਹੈ, ਮੰਮੀ ਨੇ ਕੁਛ ਸੁਣਿਆ ਨਹੀਂ ਹੈਗਾ।
ਸੁਣਿਆ ਤਾਂ ਨਹੀਂ ਜਿਹੜਾ ਕਹਿ ਕੇ ਗਿਆ ਵੀ ਗੱਲ ਕਰਨੀ ਹੈ, ਦੇਖ ਤਾਂ ਸਹੀ ਕੀ ਗੱਲ ਕਰਨੀ ਹੈ।
ਦੇਖ ਕੇ ਆਉਂਦੀ ਹਾਂ, ਪੁੱਛਦੀ ਹੈ ਮੰਮੀ ਕੀ ਕਹਿੰਦੀ ਹੈ।
ਜਿਵੇਂ ਤੱਕ ਮੈਂ ਸਮਝਾਇਆ ਨਾ ਉਵੇਂ ਕਰੀ।
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਦੱਸਦੀ।
ਹਾਂ, ਫੋਨ ਲਾ ਲਈ ਕੱਲ ਨੂੰ ਤੇ ਕਹੀਂ ਚੱਕਿਆ ਨਹੀਂ ਫੋਨ।
ਠੀਕ ਹੈ।
ਜਾਣਾ ਪਊਗਾ ਇੱਥੋਂ ਵੀ, ਬਸ ਅੱਜ ਦਾ ਦਿਨ ਹੀ ਹੈ।
ਉਹ ਅੱਗ ਲੱਗੀ ਪਈ ਹੈ ਗਰਮੀ ਵੀ ਇੰਨੀ, ਰੱਬ ਮੀਂਹ ਪਾ ਦੇਣਾ, ਸ਼ਾਂਤੀ ਆ ਜਾ ਮਸਾਂ ਕਰ ਲੈ।
ਅੱਗੇ ਤਾਂ ਮਾਂ ਵਧੀਆ ਸੀਗਾ, ਭਾਬੀ ਆਪ ਹੀ ਕੱਪੜੇ ਧੋਂਦੀ ਸੀ, ਆਪ ਹੀ ਤੈਅ ਕਰਕੇ ਰੱਖ ਦਿੰਦੀ ਸੀ ਅਲਮਾਰੀਆਂ 'ਚ। ਹੁਣ ਦੇਖ ਲੈ ਆਪ ਨੂੰ ਕਰਨੇ ਪੈਂਦੇ।
ਨਹੀਂ ਹੋਰ
ਦੇਖ ਲੈ ਆਪਦੇ ਕੱਪੜੇ ਵੀ ਇੱਥੇ ਸਿੱਟ ਗਏ ਨੇ ਵੀਰੇ ਦੇ।
ਚੱਲ ਕੋਈ ਨੀ। ਹੂੰ। ਲੈ
ਭੂਆ, ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਹੋਰ ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ, ਹੋਰ ਕਿਵੇਂ ਭਾਬੀ? ਜਿਉਂਦੀ ਆ ਮਾਲਕ ਤੈਨੂੰ।
ਹੂੰ।
ਬਹਿ ਜਾ।
ਪਾਣੀ ਲੈ ਕੇ ਦੇ ਦੇ ਭੂਆ ਨੂੰ, ਲੈ ਜਾਓ।
ਹਾਂ, ਮੈਂ ਲਿਆਉਂਦੀ ਹਾਂ ਭੂਆ ਵਾਸਤੇ ਪਾਣੀ।
ਹੋ ਹੋ ਗਰਮੀ ਬੜੀ ਗਰਮੀ ਆ ਭਾਬੀ, ਮੈਂ ਤਾਂ ਮਸਾਂ ਆਈ, ਇੱਕ ਆਪਣਾ ਅੱਡਾ ਦੂਰ ਹੈਗਾ।
ਬਾਹਲੀ ਗਰਮੀ ਹੈ ਨਾ। ਹੋਰ ਅੱਡਾ ਦੂਰ ਹੈ, ਹੁਣ ਘਰੇ ਕੋਈ ਹੈ ਨਹੀਂ ਸੀ, ਨਹੀਂ ਤੁਹਾਨੂੰ ਚੜਾ ਲਿਆਉਂਦਾ।
ਹਾਂ, ਤੇ ਬਹੂ ਵੀ ਨਹੀਂ ਹੈਗੀ।
ਬਹੂ ਕੀ ਦੱਸਾਂ ਬਸ ਭੈਣੇ ਤੈਨੂੰ, ਬਹੂ ਬਹੂ ਉਹਦੇ ਕਰਕੇ ਤਾਂ ਬੁਲਾਇਆ।
ਹੈ ਕੀ ਗੱਲ ਹੋ ਗਈ?
ਗੱਲ ਕੀ ਹੋਣੀ, ਮੁੰਡਾ ਨਾਲ ਲੈ ਗਿਆ ਉਹਨੂੰ,
ਲੜ ਕੇ ਲੈ ਕੇ ਗਿਆ ਹੈ ਕਿ ਰਜਾਮੰਦੀ ਨਾਲ ਲੈ ਕੇ ਗਿਆ ਹੈ?
ਲੜ ਕੇ ਲੈ ਕੇ ਗਿਆ। ਜੇ ਰਜਾਮੰਦੀ ਨਾਲ ਲੈ ਕੇ ਜਾਂਦਾ ਫਿਰ ਕਾਹਨੂੰ ਤੁਹਾਨੂੰ ਕਹਿੰਦੀ ਮੈਂ ਕੁਛ।
ਹਾਂ ਤਾਂ ਫਿਰ ਕੋਈ ਗੱਲ ਨਾ ਬਣੀ।
ਆ ਲਓ ਭੂਆ ਪਾਣੀ।
ਤੂੰ ਉਹਦੇ ਪੇਕੀ ਨੀ ਫੋਨ ਫਾਨ ਲਾਇਆ?
ਮੈਂ ਤਾਂ ਕਿਸੇ ਨੂੰ ਨਹੀਂ ਲਾਇਆ ਭਾਈ ਫੋਨ, ਮੈਂ ਤਾਂ ਤੁਹਾਨੂੰ ਫੋਨ ਕੀਤਾ ਵੀ ਜੇ ਤੁਹਾਡਾ ਕੋਈ ਕਹਿਣਾ ਮੰਨ ਲੂਗਾ ਤਾਂ।
ਭੂਆ, ਮੈਂ ਤਾਂ ਵੀਰੇ ਨੂੰ ਕਿੰਨੇ ਫੋਨ ਕੀਤੇ ਸੀਗੇ, ਚੱਕਿਆ ਹੀ ਨਹੀਂ ਮੇਰੇ ਤਾਂ ਫੋਨ ਇੱਕ ਵੀ।
ਕਿਸੇ ਗੱਲ ਤੇ ਤਾਂ ਲੜੀ ਹੋ, ਬਿਨਾਂ ਗੱਲ ਤੋਂ ਤਾਂ ਲੜਦਾ ਵੀ ਨਹੀਂ ਮੁੰਡਾ।
ਕੀ ਗੱਲ ਤੇ ਲੜਨਾ ਬਸ ਆ ਮਾੜੇ ਮਾੜੇ ਕੰਮਾਂ ਤੋਂ ਭਈ।
ਭੂਆ, ਤੈਨੂੰ ਪਤਾ ਤਾਂ ਜਦੋਂ ਬਗਾਨੀਆਂ ਆ ਜਾਂਦੀਆਂ ਨਾ, ਫਿਰ ਦਰਾਰਾਂ ਪਵਾ ਲੈਂਦੀਆਂ ਨੇ ਘਰ ਵਿੱਚ।
ਪੁੱਤ ਜੇ ਆਪਣੇ ਘਰੇ ਪੁੱਤ ਜੰਮਿਆ ਤਾਂ ਨੂੰਹ ਨੇ ਤਾਂ ਆਉਣਾ ਹੀ ਆ। ਜੇ ਉਹਨੂੰ ਆਪਾਂ ਧੀ ਮੰਨਾਂਗੇ ਤਾਂ ਹੈ। ਮੇਰੇ ਕਨੀ ਦੇਖ ਲੈ, ਜੇ ਮੇਰੇ ਪੁੱਤ ਹੁੰਦਾ, ਮੈਂ ਕਹਿੰਦੀ ਆ ਭਾਵੇਂ ਕਿੰਨੀ ਮਰਜ਼ੀ ਭੈੜੀ ਆ ਜਾਂਦੀ, ਮੈਂ ਫੇਰ ਵੀ ਕੱਟ ਲੈਂਦੀ ਨਿੰਮ ਕੇ ਵੀ ਮੈਨੂੰ ਤਾਂ ਭਾਈ ਦੋ ਰੋਟੀਆਂ ਦੇ ਦੇ, ਜਿੰਨਾ ਕੰਮ ਹੁੰਦਾ ਮੈਂ ਕਰੀ ਜਾਂਦੀ ਹਾਂ, ਮੈਂ ਨਹੀਂ ਬੋਲਦੀ ਕਿਸੇ ਦੇ ਮੂਹਰੇ। ਤੂੰ ਵੀ ਭਾਬੀ ਘੱਟ ਨਹੀਂ ਮਿੜਕਦੀ, ਤੂੰ ਵੀ ਹੋਵੇਂਗੀ।
ਓਹੋ ਭੈਣੇ, ਮੈਂ ਤਾਂ ਕੁਛ ਨਹੀਂ ਮੜਕੀ, ਜੇ ਕੋਈ ਚੱਜ ਨਾਲ ਕੰਮ, ਜੇ ਦੁੱਧ ਵਾਲਦੀ ਤਾਂ ਸਾਰਾ ਕੱਢ ਦਿੰਦੀ, ਚਾਹ ਬਣਾਉਂਦੀ ਤਾਂ ਗੈਸ ਤੇ ਐ ਡੋਲ ਦਿੰਦੀ ਹੈ।
ਭੂਆ, ਕੋਈ ਵੀ ਕੰਮ ਚੱਜ ਨਾਲ ਹੁੰਦਾ ਹੀ ਨਹੀਂ ਸੀਗਾ, ਕੁਛ ਨਾ ਕੁਛ ਉਹਨੇ ਡੋਲਾ ਵੀ ਤਾਂ ਕਰਨਾ ਹੀ ਸੀਗਾ।
ਪੁੱਤ ਸਾਰੇ ਕੰਮ ਸਹੀ ਨਹੀਂ ਹੋ ਜਾਂਦੇ, ਜੇ ਕੋਈ ਉੱਠ ਕੇ ਕੰਮ ਨੂੰ ਹੱਥ ਪਾਊ, ਕੰਮ ਕਰਦਿਆਂ ਤੋਂ ਖਰਾਬ ਵੀ ਹੁੰਦਾ ਹੁੰਦਾ, ਸਮਰਦਾ ਵੀ ਹੁੰਦਾ। ਜਿਹੜਾ ਬੰਦਾ ਵਿਹਲਾ ਬੈਠਾ ਹੱਥ ਹੀ ਨਹੀਂ ਲਾਉਣਾ ਕਿਸੇ ਚੀਜ਼ ਨੂੰ, ਉਹ ਤਾਂ ਡੁੱਲੂਗਾ ਵੀ ਕੀ, ਵਿਗੜੂਗਾ ਵੀ ਕੀ ਹੈ। ਨਾਲੇ ਇਹ ਘਰ ਬਾਰ ਉਹਨਾਂ ਦਾ ਹੀ ਹੈ ਭਾਬੀ, ਆਪਣਾ ਨਹੀਂ। ਆਪਣੀ ਵੀ ਚੱਲ ਲਈ ਜਿਹੜੀ ਚੱਲਣੀ ਸੀ, ਹੁਣ ਤਾਂ ਨੂੰਹਾਂ ਪੁੱਤਾਂ ਦੀ ਚੱਲੂਗੀ। ਤੂੰ ਵਿਗਾੜ ਨਾ ਪਾ, ਤੂੰ ਆਪ ਸਿਆਣੀ ਐ, ਸਿਆਣੀ ਬਣ ਕੇ ਰਹਿ।
ਨੀ ਭੈਣੇ, ਮੈਂ ਕਿੱਥੇ ਵਿਗਾੜ ਪਾਉਣੀ ਐ? ਘਰ ਬਾਰ ਮੈਂ ਕੀ ਕਿਤੇ ਸਿਰ ਤੇ ਲੈ ਜੂੰਗੀ ਚੱਕ ਕੇ, ਉਹਨਾਂ ਦਾ ਹੀ ਰਹੂਗਾ।
ਆਹੀ ਤਾਂ ਮੈਂ ਕਹਿੰਨੀ ਆ ਤੈਨੂੰ ਵੀ ਤੈਨੂੰ ਤਾਂ ਲੋੜ ਹੀ ਨੀ, ਇੱਕ ਦਿਨ ਦੁੱਧ ਨਿਕਲ ਗਿਆ, ਦੋ ਦਿਨ ਨਿਕਲ ਗਿਆ, ਆਪ ਹੀ ਸੰਭਾਲੂਗੀ।
ਹਾਂ ਨਾ ਫਿਰ ਮੁੰਡੇ ਨੂੰ ਆਏ ਨਹੀਂ ਆਈ ਵੀ ਭਾਈ ਮਾਂ ਨੇ ਜੰਮਿਆ ਪਾਲਿਆ ਪਲੋਸਿਆ ਹੈ, ਮੇਰਾ ਤਾਂ ਬਣਿਆ ਨਾ, ਉਹ ਚਾਰ ਦਿਨਾਂ ਤੋਂ ਆਈ ਉਹਦਾ ਬਣ ਕੇ ਬਹਿ ਗਿਆ।
ਵੀਰੇ ਨੇ ਕਹਿਤਾ ਵੀ ਮੇਰੇ ਨਾਲ ਚੱਲ ਤੇ ਮਿੰਟ 'ਚ ਤਿਆਰ ਹੋ ਗਈ, ਤੇ ਐਂ ਵੀ ਨਹੀਂ ਕਿਹਾ ਵੀ ਮੈਂ ਨਹੀਂ ਜਾਂਦੀ, ਇਹ ਘਰ ਮੇਰਾ ਜਾਂ ਆਪਣਾ।
ਹਾਂ।
ਇਹ ਗੱਲਾਂ ਦਾ ਪੁੱਤ ਤੈਨੂੰ ਤੇਰੇ ਵਿਆਹ ਤੋਂ ਬਾਅਦ ਪਤਾ ਲੱਗੂਗਾ, ਸੁਣ ਗਈ ਗੱਲ? ਜੇ ਉਹਦਾ ਉਹ ਨਹੀਂ ਬਣੂਗਾ ਫਿਰ ਕੌਣ ਬਣੂ? ਤੁਸੀਂ ਵੀ ਉਹਦੇ ਲਈ ਬੇਗਾਨੇ ਆ। ਉਹਦਾ ਤਾਂ ਸਿਰ ਦਾ ਸਾਈਂ ਹੈ ਜਿਹੜਾ ਉਹਦਾ ਉਹੀ ਹੈਗਾ। ਨਾਲੇ ਉਹਨਾਂ ਤੇਰੇ ਨਾਲ ਢਿੱਡ ਕਿੱਥੋਂ ਮਿਲ ਜੂਗਾ? ਨਾਲੇ ਜਿਹੜੀ ਗੱਲ ਉਹ ਉਹਦੇ ਨਾਲ ਕਰ ਲੂਗੀ, ਤੂੰ ਉਹ ਤਾਂ ਸੁਣ ਲੂਗਾ। ਤੁਸੀਂ ਤਾਂ ਉਹੀ ਨੂੰ ਸਮਝ ਕੇ ਝਿੜਕ ਦੋਗੀਆਂ ਉਹਨੂੰ। ਚੱਲ ਕੋਈ ਨਾ, ਛੱਡ ਪਰੇ। ਮੈਂ ਨਾ ਐਂ ਕਹਿੰਦੀ ਆ, ਤੂੰ ਫੋਨ ਲਾ ਉਹਦੇ ਭਾਈ ਨੂੰ ਤੇ ਉਹਦੀ ਮਾਂ ਨੂੰ ਬੁਲਾ, ਆਪਾਂ ਕਰਦੇ ਆਂ ਗੱਲ।
ਨਹੀਂ ਨਹੀਂ ਭੈਣੇ, ਉਹਦੇ ਪੇਕਿਆਂ ਨੂੰ ਨਹੀਂ ਬੁਲਾਉਂਦੇ। ਜਿਹੜੀ ਵੀ ਗੱਲ ਹੋਈ ਹੈ ਨਾ, ਮੈਂ ਤੁਹਾਨੂੰ ਸਾਰੀ ਦੱਸਦੀ ਹਾਂ।
ਲੈ ਆਹੀ ਗੱਲਾਂ ਤਾਂ ਮੈਂ ਤੈਨੂੰ ਫੋਨ ਤੇ ਵੀ ਪੁੱਛੀ ਜਾਂਦੀ ਸੀ, ਨਾ ਤੂੰ ਮੈਨੂੰ ਫੋਨ ਤੇ ਦੱਸਿਆ ਨਾ ਹੁਣ। ਹੁਣ ਤੂੰ ਹੋਰ ਹੀ ਮਾਰੀ ਜਾਂਦੀ ਆਂ, ਦੋਨੇ ਮਾਵਾਂ ਧੀਆਂ ਏਡੀਆਂ ਟੇਢੀਆਂ, ਸਿੱਧੀ ਗੱਲ ਨਹੀਂ ਦੱਸਦੀ। ਫਿਰ ਦੱਸੇਂਗੀ ਕਦੋਂ, ਜਦੋਂ ਕੋਈ ਕੰਮ ਵਿਗੜ ਗਿਆ?
ਭੂਆ, ਕੰਮ ਤਾਂ ਵਿਗੜ ਹੀ ਗਿਆ, ਜਿਹੜਾ ਕੁਝ ਨਹੀਂ ਹੋਣਾ ਸੀ ਨਾ ਉਹ ਹੋ ਗਿਆ।
ਇਹ ਜਿਹਾ ਹੋ ਕੀ ਗਿਆ, ਕੁਛ ਦੱਸੋਗੀਆਂ ਵੀ? ਦੋਨੇ ਮਾਵਾਂ ਧੀਆਂ ਨੇ ਮੈਨੂੰ ਚੱਕਰਾਂ 'ਚ ਪਾ ਰੱਖਿਆ, ਪਾਣੀ ਦੀ ਘੁੱਟ ਨਹੀਂ ਅੰਦਰ ਜਾਣ ਦਿੱਤੀ, ਹੋਰ ਹੀ ਪਾ ਲਿਆ ਜੀ।
ਨਹੀਂ ਨਹੀਂ ਭੈਣੇ, ਤੂੰ ਪਾਣੀ ਪੀ, ਤੈਨੂੰ ਮੈਂ ਸਾਰੀ ਗੱਲ ਦੱਸਦੀ ਹਾਂ।
ਹੁਣ ਪਾਣੀ ਕਿੱਥੇ ਲੰਘੂਗਾ? ਮੈਨੂੰ ਤਾਂ ਇੰਨੀ ਭੇਤ ਆਉਂਦਾ ਵੀ ਹੋਇਆ ਕੀ ਹੈ। ਮੈਨੂੰ ਕੋਲ ਦੱਸੋਗੀਆਂ ਕੁਛ ਕਿ ਮੁੰਡੇ ਨੂੰ ਹੀ ਪੁੱਛੋ ਸਿੱਧਾ?
ਨਹੀਂ ਨਹੀਂ, ਪਤਾ ਕੀ ਗੱਲ ਹੋਈ?
ਨਹੀਂ ਨਹੀਂ
ਹਾਂ।
ਮਨਿੰਦਰ ਦੱਸੀ ਤਾਂ ਜਾਂਦੇ ਵੀ ਸਾਰਾ ਕੰਮ ਖਰਾਬ ਕਰ ਦਿੰਦੀ ਸੀ ਭਈ।
ਭੂਆ, ਅਸੀਂ ਗੱਲ ਗੱਲ ਤੇ ਲੜਨ ਲੱਗ ਜਾਂਦੇ ਸੀਗੇ ਤੇ ਇੱਕ ਦਿਨ ਤਾਂ ਇਹੋ ਜਿਹੀ ਗੱਲ ਹੋ ਗਈ, ਅਸੀਂ ਉਹਨੂੰ ਘਰੋਂ ਕੱਢਣ ਲੱਗੇ ਨਾ, ਅਹ ਲਾਡੀ ਵੀਰ ਆ ਗਿਆ ਅੱਗੋਂ ਤੇ ਵੀਰੇ ਨੇ ਦੇਖ ਲਿਆ ਸਾਰਾ ਕੁਝ।
ਬਸ ਮੈਨੂੰ ਨਹੀਂ ਸੀ ਪਤਾ ਵੀ ਤੁਹਾਡਾ ਭਤੀਜਾ ਆਊਗਾ। ਅਸੀਂ ਮਾਵਾਂ ਧੀਆਂ ਨੇ ਉਹਨੂੰ ਬਾਹਰ ਧੱਕਾ ਮਾਰਿਆ ਜਦੋਂ, ਬਸ ਉਹਦੇ ਲਾਡੀ ਆ ਗਿਆ।
ਨਾ ਇਸ ਘਰ ਦੇ ਵਿੱਚ ਤੂੰ ਵੀ ਵਿਆਹ ਕੇ ਆਈ ਸੀ, ਤੈਨੂੰ ਕਿਸੇ ਨੇ ਧੱਕੇ ਮਾਰੇ ਸੀ? ਮਾੜਾ ਮੋਟਾ ਕੁਛ ਸੋਚ ਲਓ, ਤੈਂ ਵੀ ਕਿਸੇ ਦੇ ਘਰ ਜਾਣਾ ਹੈਗਾ, ਜੇ ਤੈਨੂੰ ਐ ਧੱਕਾ ਵੱਜੇ ਫੇਰ?
ਭੂਆ, ਉਹ ਤਾਂ ਮੇਰੇ ਗਲਤੀ ਤੋਂ ਧੱਕੇ ਵੱਜਣਗੇ, ਮੇਰੇ ਕਿਹੜਾ ਕੋਈ ਗਲਤੀ ਹੋਣੀ ਆ ਉੱਥੇ।
ਬੱਚੀ ਭੂਆ ਦੀ ਗਲਤੀ ਉਹਦੀ ਵੀ ਕੀ ਹੈ? ਅੱਜ ਜਵਾਕੜੀ ਨੂੰ ਤੁਸੀਂ ਕਿਸੇ ਪਾਸੇ ਜਿਹੜੀਆਂ ਸੋ- ਗੱਲਾਂ ਜਿਹੀਆਂ ਕਰੀ ਜਾਂਦੇ ਹੋ, ਇੱਕ ਉਧਰ ਹਾਕ ਮਾਰ ਲੈਂਦੀ ਹੋਊ, ਇੱਕ ਉਧਰ, ਉਹਦਾ ਬੰਦਲਾ ਰੱਖਿਆ ਹੋਊਗਾ ਤੁਸੀਂ।
ਭੂਆ, ਤਾਂ ਹੀ ਤਾਂ ਤੈਨੂੰ ਇੱਥੇ ਬੁਲਾਇਆ, ਹੁਣ ਤੂੰ ਕੋਈ ਹੱਲ ਕੱਢ ਨਾ, ਕਿਵੇਂ ਹੋਊਗਾ, ਵੀਰਾ ਬਸ ਘਰੇ ਆ ਜੇ।
ਆ ਦੇਖ, ਕੁੱਤਿਆਂ ਦੇ ਰਾਹ 'ਚ ਖੰਡਿਆ ਕੇ ਆਟਾ, ਹੁਣ ਆ ਜਾ ਭੂਆ ਤੂੰ ਡੰਡਾ ਲੈ ਕੇ ਕੁੱਤੇ ਡੱਕਰ ਨੂੰ।
ਚੱਲ ਕੋਈ ਨਾ ਭੈਣੇ, ਹੁਣ ਗੁੱਸਾ ਕਿਉਂ ਕਰਦੀ ਆ? ਹੁਣ ਤੈਨੂੰ ਸਾਰੀ ਗੱਲ ਦੱਸਦੀ ਨਾ ਵੀ ਚੱਲ ਐਂ ਸਮਝ ਲੈ ਮੇਰੇ 'ਚ ਹੀ ਕਮੀਆਂ ਨੇ।
ਹੈ ਹੀ ਕਮੀਆਂ ਤੇਰੇ 'ਚ ਨੇ। ਅਸੀਂ ਤਾਂ ਚੱਲੀ ਜਾਂਦੇ ਸੀ, ਅਸੀਂ ਤਾਂ ਕਦੇ ਬੋਲੇ ਨਹੀਂ ਸੀ ਵੀ ਚੱਲ ਉਹ ਜਾਣੂ ਆਪਦਾ ਘਰ ਬਸਾਉਣਾ ਹੈਗਾ। ਦੇਖ ਲੈ, ਸਮਾਰ ਕੇ ਐਂ ਦੱਸਦੀ ਆ ਮੈਨੂੰ ਬਣਾ ਬਣਾ ਗੱਲ, ਅਸੀਂ ਧੱਕਾ ਦੇਣ ਲੱਗੇ, ਐਨੇ ਨੂੰ ਲਾਡੀ ਆ ਗਿਆ। ਹੋਰ ਲਾਡੀ ਕੀ ਕਰੇ, ਜੰਮਣ ਵਾਲਿਆਂ ਨੂੰ ਰੋਵੇ ਵਿਚਾਰਾ।
ਭੂਆ, ਹੁਣ ਤੂੰ ਕਿਉਂ ਘਾਬਰਦੀ ਆ? ਜਿਹੜੀ ਗੱਲ ਹੋਣੀ ਹੋ ਗਈ।
ਚੱਲ ਕੋਈ ਨਾ, ਹੁਣ ਤੂੰ ਫੋਨ ਕਰਕੇ ਦੇਖ ਲੈ, ਜੇ ਤੇਰਾ ਫੋਨ ਚੱਕੂਗਾ ਤਾਂ ਭਾਈ।
ਲਾਉਣੀ ਆ, ਤੁਸੀਂ ਤਾਂ ਕਾਰਾ ਕਰਦਿਆ ਕਰੋ।
ਚੱਲ ਮੈਂ ਚਾਹ ਬਣਾ ਕੇ ਲਿਆਉਂਦੀ ਭੂਆ ਤੇਰੇ ਵਾਸਤੇ।
ਜਦ ਚਾਹ ਲਿਆ ਦੇ।
ਕੋਈ ਨਾ, ਹੁਣ ਗੁੱਸਾ ਨਹੀਂ ਕਰ।
ਗੁੱਸਾ ਤਾਂ ਮੈਨੂੰ ਆਇਆ ਆਉਂਦਾ ਪੁੱਤ, ਇੱਕ ਜਵਾਕ ਹੈ, ਕਾਹਦੀ ਖਾਤਰ ਕੁੜੇ ਹੈ? ਅਗਲਾ ਸਾਨੂੰ ਕੀ ਕਹੂਗਾ ਸੁਣਨ ਵਾਲਾ ਤੇ ਦੇਖਣ ਵਾਲਾ?
ਦੇਸੀ ਮੁੰਡਾ ਹੈ, ਉਹਨੂੰ ਤੁਸੀਂ ਟੈਨਸ਼ਨ ਛੇੜ ਕੇ ਰੱਖਦੇ ਹੋ।
ਅਸੀਂ ਤਾਂ ਉਹਨੂੰ ਕਦੇ ਗੱਲ ਹੀ ਨਹੀਂ ਸੀ ਦੱਸੀ ਕੋਈ, ਉਹਦੇ ਮੂਹਰੇ ਅਸੀਂ ਤਾਂ ਕਦੇ ਨਹੀਂ ਸੀ ਕੁਛ ਕਿਹਾ ਮਨਿੰਦਰ ਨੂੰ। ਜਦੋਂ ਭਾਈ ਕੋਈ ਕੰਮ ਖਰਾਬ ਕਰਦੀ ਸੀ ਫਿਰ ਮੈਥੋਂ ਬੋਲਿਆ ਜਾਂਦਾ ਸੀ।
ਕੋਈ ਨਾ, ਤੇਰੇ ਨਾ ਗੋਡਿਆਂ 'ਚ ਪਾਣੀ ਨਹੀਂ ਸੀ ਪਿਆ ਹੋਇਆ। ਜੇ ਇੱਕ ਅੱਧਾ ਕੰਮ ਤੂੰ ਜਾ ਕੇ ਕਰ ਲਿਆ ਕਰਦੀ ਜਾਂ ਨਾਲ ਕਹਿ ਕੇ ਕਰਾ ਲਈ, ਨਿਆਣੀ ਸੀ, ਹੌਲੀ ਹੌਲੀ ਆਪੇ ਟੱਕ ਪੈ ਜਾਂਦੀ ਆ।
ਚੱਲ ਭੂਆ, ਫੋਨ ਕਰ ਲਾ।
ਕਰਦੀ ਆ।